ਮਾਤਾ ਦੀ ਜੈ ਸ਼੍ਰੀ ਰਾਮ। ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਗਊ ਰਕਸ਼ਾ ਦਲ ਦੇ ਸੇਵਾਦਾਰ ਜਾਂ ਮੈਂਬਰ ਨੇ, ਉਹ ਰਾਤ ਭਰ ਸੜਕਾਂ ਤੇ ਘੁੰਮਦੇ ਰਹਿੰਦੇ ਨੇ। ਇਹ 2 ਘੰਟੇ ਪਹਿਲਾਂ ਹੀ ਸਾਰੀ ਰਾਤ ਦਾ ਰੈਸਕਿਊ ਕੀਤਾ ਹੈ। ਮੋਟਰਸਾਈਕਲਾਂ ਦੇ ਪਿੱਛੇ ਗੱਡੀਆਂ ਲਾ ਕੇ, ਆਪਦੀ ਜਾਨ ਤੇ ਖੇਲ ਕੇ ਇਹ ਗਊਵੰਸ਼ ਨੂੰ ਬਚਾਇਆ ਜਾਂਦਾ ਹੈ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਗਊ ਭਗਤ ਜੋ ਰਾਤ ਨੂੰ ਗਊ ਰਕਸ਼ਾ ਲਈ ਆਪਣੀ ਸੇਵਾ ਨਿਭਾ ਰਹੇ ਨੇ, ਜੇ ਉਹ ਸੜਕਾਂ ਤੇ ਆ ਗਏ ਤਾਂ ਕੀ ਬਣੂਗਾ? ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਗਊ ਰਕਸ਼ਾ ਦਲ ਦੀ ਸਾਡੀ ਗੱਲ ਸੁਣੀ ਜਾਵੇ, ਗੁਹਾਰ ਸੁਣੀ ਜਾਵੇ, ਇਹਨਾਂ ਦੀ ਗਊਆਂ ਵੰਸ਼ ਦੀ ਰੱਖਿਆ।
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ।
ਗਊਆਂ ਦੇ ਤੋਂ ਭਰਿਆ ਹੋਇਆ ਟਰੱਕ ਫੜਿਆ Budhlada ਵਿਖੇ, ਤੁਹਾਨੂੰ ਕੀ ਲੱਗ ਰਿਹਾ ਹੈ, ਕਿੱਥੋਂ ਆਇਆ ਤੇ ਕਿੱਥੇ ਜਾਣਾ ਸੀ ਇਹ?
ਇਹ ਨੇੜੇ ਤੇੜੇ ਭਰਿਆ 50-60 ਕਿਲੋਮੀਟਰ ਦੇ ਏਰੀਏ ਚੋਂ, ਤੇ ਸਾਡੇ ਕੋਲ ਸੂਚਨਾ ਸੀ, ਗੱਡੀ ਦਾ ਨੰਬਰ ਸੀ। ਜਦੋਂ ਅਸੀਂ ਪਿੱਛਾ ਕਰਨਾ ਸ਼ੁਰੂ ਕਰਿਆ, Budhlada ਦੀ ਟੀਮ ਨੂੰ ਅਸੀਂ ਫੋਨ ਕਰਿਆ। ਜਨਕ ਰਾਜ ਜੀ ਖੜ੍ਹੇ ਆ, ਪ੍ਰਤੀਪ ਖੜ੍ਹੇ, ਐਡਵੋਕੇਟ ਰਾਹੁਲ ਖੜ੍ਹੇ ਆ, ਹੋਰ ਸਾਡੀਆਂ ਟੀਮਾਂ ਪਟਿਆਲੇ ਤੋਂ ਆਪਣੇ ਵਿੱਕੀ ਜੀ ਹੈ, ਪਾਤੜਾਂ ਤੋਂ ਹਨੀ ਜੀ ਖੜ੍ਹੇ ਆ, ਸਾਡੇ ਸਟੇਟ ਲੈਵਲ ਦੇ ਇਹ ਪ੍ਰਭਾਰੀ ਹੈ, ਤੇ ਕਾਲਾ ਧਾਰਸੂਲ ਤੋਂ ਮੌਕੇ ਤੇ ਆ, ਜਿਨ੍ਹਾਂ ਨੇ ਮੋਟਰਸਾਈਕਲ ਤੇ ਪਿੱਛਾ ਕਰਿਆ ਇਸ ਗੱਡੀ ਦਾ, ਤੇ ਇਹਨਾਂ ਨੂੰ ਰਸਤੇ 'ਚ ਇੱਕ ਕਾਰ ਨੇ ਰੋਕ ਕੇ ਵੈਪਨ ਦਿਖਾ ਕੇ ਧਮਕਾਉਣ ਦੀ ਵੀ ਕੋਸ਼ਿਸ਼ ਕਰੀ, ਤੇ ਮੌਕੇ ਤੇ ਜੇ ਅਸੀਂ ਨਾ ਪੁੱਜਦੇ ਸਾਹਮਣੇ ਤਾਂ ਇਹਨਾਂ ਤੇ ਉਹ ਕੋਈ, ਮੈਂ ਸਮਝਦਾ ਵੀ ਇਹਨਾਂ ਦਾ ਨੁਕਸਾਨ ਵੀ ਕਰ ਸਕਦੇ ਸੀ। ਸਾਨੂੰ ਦੇਖ ਕੇ ਜਿਹੜੀ ਸਕੋਡਾ ਗੱਡੀ ਸੀ ਵਾਪਸ ਭੱਜ ਗਈ। ਇੱਥੇ ਜਿਹੜੀ ਗੱਡੀ ਇਹ ਅਸੀਂ ਰੋਕੀ ਹੈ, ਪੁਲਿਸ ਨੂੰ ਮੌਕੇ ਤੇ ਰਸਤੇ 'ਚ ਹੀ ਬੀਟੀ ਕਰਦੀ ਸੀ ਵੀ ਇੱਧਰੋਂ।
ਜਿਹਦੀ ਯਾਨੀ ਕਿ ਵੀ ਜਿਹਨੂੰ ਅਸੀਂ ਗਊ ਨੂੰ ਮਾਤਾ ਦਾ ਦਰਜਾ ਦਿੱਤਾ ਹੈ, ਅੱਜ ਉਹਦੀ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਬੇਕਦਰੀ ਹੋ ਰਹੀ ਹੈ। ਕਾਰਨ ਤਾਂ ਜਿਵੇਂ ਹੁਣ ਡੇਅਰੀ ਫਾਰਮ ਖੁੱਲ੍ਹੇ ਨੇ ਜਾਂ ਕੋਈ ਮਹਿੰਗਾਈ ਹੈ, ਜਿਵੇਂ ਹੁਣ ਪਹਿਲਾਂ ਸਤੀਸ਼ ਜੀ ਨੇ ਵੀ ਦੱਸਿਆ ਹੈ ਵੀ ਅੱਜ ਪੰਜਾਬ ਦਾ ਕਿਸਾਨ ਜਿਹੜਾ ਹੈਗਾ ਗਊ ਮਾਤਾ ਨੂੰ ਜਿਹਨੇ ਕਿ, ਕਿਉਂਕਿ ਦੇਖੋ ਗਊ ਮਾਤਾ ਦਾ ਯਾਨੀ ਕਿ ਜਾਂ ਗਊ ਵੰਸ਼ ਦਾ ਜਿਹੜਾ ਅਸਲੀ ਸਥਾਨ ਹੈ ਉਹ ਕਿਸੇ ਦਾ ਵੀ, ਯਾਨੀ ਕਿ ਆਪਾਂ ਕਿ ਕਿਸਾਨ ਦਾ ਲਾ ਲਓ, ਕਿਸੇ ਯਾਨੀ ਕਿ ਜਿਹੜਾ ਜ਼ਰੂਰਤਮੰਦ ਆ ਉਹਦਾ ਘਰ ਉੱਥੇ ਹੈ, ਨਾ ਕਿ ਗਊਸ਼ਾਲਾ ਹੈ। ਪਰ ਜਿਹੜੀ ਅੱਜ ਇਹ ਕੋਈ ਚੰਦ ਲੋਕ ਪੈਸੇ ਦੀ ਖਾਤਰ ਇਹ ਗਊਆਂ ਨੂੰ, ਆਪਣੇ ਗਊ ਵੰਸ਼ ਨੂੰ ਆਪਣੇ ਵੱਢਣ ਵਾਸਤੇ ਲੈ ਕੇ ਆਉਂਦੇ ਨੇ, ਇਸ ਤੋਂ ਮਾੜੀ ਘਟਨਾ ਕੋਈ ਨਹੀਂ ਹੋ ਸਕਦੀ। ਮੈਂ
ਸਰ, ਇੱਕ ਇੱਥੇ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕੀ ਇਹ ਮਸਲਾ ਹੈ?
ਤਾਂ ਸਾਨੂੰ ਪੀਸੀਆਰ ਤੋਂ ਫੋਨ ਆਇਆ ਸੀ ਥਾਣੇ ਮੁਨਸ਼ੀ ਦਾ ਵੀ ਜਿਹੜੇ ਗਊਸ਼ਾਲਾ ਰੱਖਿਆ ਵਾਲੇ ਟਰੱਕ ਰੋਕੇ ਖੜ੍ਹੇ, ਗੁਰੂ ਨਾਨਕ ਕਾਲਜ ਕੋਲੇ ਜਲਦੀ ਪਹੁੰਚੋ। ਤਾਂ ਅਸੀਂ ਜਲਦੀ ਪਹੁੰਚ ਗਏ ਜੀ। ਆ ਕੇ ਮੁੱਖ ਅਫਸਰ ਨਾਲ ਗੱਲ ਕਰੀ, ਉਹ ਕਹਿੰਦੇ ਵੀ ਇਹਨਾਂ ਦੇ ਪ੍ਰਧਾਨ ਨੂੰ ਬੁਲਾ ਕੇ ਇਹ ਵੀ ਗਊਆਂ ਗਊਸ਼ਾਲਾ 'ਚ ਛੱਡਣੀਆਂ ਨੇ। ਪ੍ਰਧਾਨ ਜੀ ਕਹਿੰਦੇ ਗਊਆਂ ਇੱਥੇ ਜਿਹੜੇ ਕੈਂਚੀਆਂ ਦੇ ਗਊਸ਼ਾਲਾ ਉਹ 'ਚ ਛਡਾਉਣੇ ਆ, ਉਹ ਤੋਂ ਬਾਅਦ ਟਰੱਕ ਥਾਣੇ ਲਿਜਾਵਾਂਗੇ। ਫਿਰ ਇਹਨਾਂ ਪ੍ਰਧਾਨ ਜੀ ਦੇ ਬਿਆਨ ਤੇ ਇਹਨਾਂ ਦੇ ਖਿਲਾਫ।